ਜਲ ਕੁਦਰਤ ਦਾ ਅਨਮੋਲ ਖਜ਼ਾਨਾ ਹੈ, ਜੋ ਹਰ ਮਨੁੱਖ ਤੋਂ ਲੈ ਕੇ ਜੀਵ ਜੰਤੂ ਲਈ ਅਤਿ ਜ਼ਰੂਰੀ ਹੈ, ਜਿਸ ਦੀ ਹੋ ਰਹੀ ਬਰਬਾਦੀ ਨੂੰ ਰੋਕਣ ਅਤੇ ਉਸ ਦੀ ਸਾਂਭ ਸੰਭਾਲ ਨੂੰ ਮੁੱਖ ਰੱਖਦੇ ਹੋਏ ਹਰਿਆਵਲ ਪੰਜਾਬ ਅਤੇ ਅੰਮ੍ਰਿਤਸਰ ਹਰਿਆਵਲ ਮੰਚ ਵੱਲੋਂ four S College for Commerce and Allied Study, Batala Road ਵਿਖੇ ਪ੍ਰਧਾਨ ਇੱਕ ਰੁੱਖ ਦੇਸ਼ ਦੇ ਨਾਮ ਅਤੇ ਜਨਰਲ ਸਕੱਤਰ ਅੰਮ੍ਰਿਤਸਰ ਹਰਿਆਵਲ ਮੰਚ ਮਨਜੀਤ ਸਿੰਘ ਸੈਣੀ ਦੀ ਅਗਵਾਈ ਵਿੱਚ ਵਿਸ਼ਵ ਜਲ ਦਿਵਸ ਮਨਾਇਆ ਗਿਆ, ਜਿਸ ਵਿੱਚ ਜਲ ਸਰੋਤ ਵਿਭਾਗ ਦੇ ਸਾਬਕਾ ਮੁੱਖ ਇੰਜੀਨੀਅਰ ਜਸਬੀਰ ਸਿੰਘ ਸੰਧੂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ engineer Jasbir Singh Sandhu, team member engineer Manjeet Singh Saini, general ਸਕੱਤਰ ਅੰਮ੍ਰਿਤਸਰ ਹਰਿਆਵਲ ਮੰਚ ਡਾਕਟਰ ਰਾਜੀਵ, ਜਨਰਲ ਸਕੱਤਰ ਡਾਕਟਰ ਇਕਬਾਲ ਸਿੰਘ ਤੁੰਗ, ਸੀਨੀਅਰ ਵਾਈਸ ਪ੍ਰਧਾਨ ਸਰਦਾਰ ਮਲੋਡੀ, ਵਾਈਸ ਪ੍ਰਧਾਨ ਪ੍ਰੋਫੈਸਰ ਰਾਜਨ, ਮੈਡਮ ਵਿਭੂਤੀ, ਜਤਿਸ਼ ਆਦਿ ਨੇ ਕਾਲਜ ਦੇ ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਹੋਏ ਸੰਸਾਰ ਭਰ ਵਿੱਚ ਅਤੇ ਪੰਜਾਬ ਵਿੱਚ ਪੈਦਾ ਹੋਏ ਪਾਣੀ ਸੰਕਟ ਬਾਰੇ ਵਿਸਥਾਰ ਨਾਲ ਚਾਨਣਾ ਪਾਇਆ ਅਤੇ ਬੱਚਿਆਂ ਨੂੰ ਪਾਣੀ ਬਚਾਉਣ ਮੁਹਿੰਮ ਨੂੰ ਜਨਤਕ ਤੌਰ ਤੇ ਵੱਡੇ ਪੈਮਾਨੇ ਤੱਕ ਲਿਜਾਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਮਨਜੀਤ ਸਿੰਘ ਸੈਣੀ ਨੇ ਪਾਣੀਆਂ ਦੀ ਉਪਲਬਧਤਾ ਅਤੇ ਬਰਬਾਦੀ ਸੰਬੰਧੀ ਵਿਸਥਾਰ ਨਾਲ ਦੱਸਦੇ ਹੋਏ ਪਾਣੀ ਬਚਾਉਣ ਲਈ ਨੁਕਤੇ ਦੱਸਦਿਆਂ ਬੱਚਿਆਂ ਦਾ ਸਾਥ। ਉਹਨਾਂ ਕਿਹਾ ਕਿ ਦੁਨੀਆ ਦੇ ਕੁੱਲ ਜਲ ਭੰਡਾਰ ਦਾ ਸਿਰਫ ਜ਼ੀਰੋ ਪੁਆਇੰਟ ਪੰਜਾਹ ਪ੍ਰਤੀਸ਼ਤ ਤੋਂ ਘੱਟ ਪਾਣੀ ਹੀ ਵਰਤੋਂ ਵਿੱਚ ਆਉਂਦਾ ਹੈ ਅਤੇ ਪਾਣੀ ਦੀ ਸਾਂਭ ਸੰਭਾਲ ਲਈ ਰੁੱਖਾਂ ਦੇ ਰੋਲ ਬਹੁਤ ਮਹੱਤਵਪੂਰਨ ਹਨ। ਇਸ ਮੌਕੇ ਸੈਣੀ ਨੇ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਅਪੀਲ ਕਰਦੇ ਹੋਏ ਪਾਣੀ ਦੀ ਹੋ ਰਹੀ ਬਰਬਾਦੀ ਨੂੰ ਰੋਕਣ ਤੇ ਜ਼ੋਰ ਦਿੱਤਾ ਤੇ ਕਿਹਾ ਕਿ ਜੇ ਜਲ ਨਹੀਂ ਤਾਂ ਜੀਵਨ ਨਹੀਂ। ਇਸ ਮੌਕੇ ਕਾਲਜ ਦੇ ਬੱਚਿਆਂ ਵੱਲੋਂ ਪਾਣੀ ਸੰਬੰਧੀ ਕਵਿਤਾਵਾਂ ਵੀ ਸੁਣਾਈਆਂ ਗਈਆਂ ਅਤੇ ਪਾਣੀ ਦੀ ਹੋ ਰਹੀ ਬਰਬਾਦੀ ਨੂੰ ਨਾਟਕ ਦੇ ਰੂਪ ਵਿੱਚ ਪੇਸ਼ ਕੀਤਾ ਤੇ ਉਸ ਦੀ ਸਾਂਭ ਸੰਭਾਲ ਲਈ ਲੋਕਾਂ ਨੂੰ ਜਾਗਰੂਕ ਕੀਤਾ। ਇਸ ਮੌਕੇ ਕਾਲਜ ਦੇ ਬੱਚਿਆਂ ਵੱਲੋਂ ਪਾਣੀ ਬਚਾਉਣ ਦੀ ਮੁਹਿੰਮ ਦਾ ਹਿੱਸਾ ਬਣ ਲੋਕਾਂ ਨੂੰ ਪਾਣੀ ਦੀ ਹੋ ਰਹੀ ਬਰਬਾਦੀ ਤੋਂ ਜਾਣੂ ਕਰਵਾਉਣ ਲਈ ਸਹੁੰ ਵੀ ਚੁੱਕੀ ਗਈ। ਮੰਗਿਆ।
Jasbir Singh Sandhu, Chief Engineer Retired, Water Resources Department, Punjab. ਅੱਜ ਵਰਲਡ ਵਾਟਰ ਡੇ ਤੇ ਜਿਹੜਾ ਇਹ ਇੱਥੇ ਹਰਿਆਵਲ ਪੰਜਾਬ ਵੱਲੋਂ ਸਾਹਿਬ ਮਨਜੀਤ ਸਿੰਘ ਦੇ ਉਪਰਾਲਾ ਸਦਕਾ ਫੋਰ ਐਸ ਕਾਲਜ ਵਿੱਚ ਮਨਾਇਆ ਗਿਆ ਹੈ।
ਇਹ ਅੱਜ ਦਾ ਥੀਮ ਸੀਗਾ ਵਾਟਰ ਫਾਰ ਪੀਸ। ਮੈਂ ਤੇ ਸਾਰੇ ਬੱਚਿਆਂ ਨੂੰ, ਇੱਥੇ ਜਿਹੜੇ ਬੱਚੇ ਬੜੇ ਹੋਣਹਾਰ ਬੱਚੇ ਜਿਹੜੇ ਸਾਰੇ ਇੱਥੇ ਇਕੱਤਰ ਹੋਏ ਸੀ, ਉਹਨਾਂ ਕਿ ਇਸ ਪਾਣੀ ਨੂੰ ਇਹ- ਇਹਨੂੰ ਫਾਰ ਪੀਸ ਤੇ ਵਰਤਦੇ ਆ ਤੇ ਇਹਨੂੰ ਫਾਰ ਐਨੀਮੀ ਵੀ ਆ। ਇਸ ਕਰਕੇ ਆਪਾਂ ਇਹਨੂੰ ਇਸ ਦਿਨ ਨੂੰ ਅੱਜ ਪ੍ਰਣ ਕਰਕੇ ਸਾਰਿਆਂ ਨੇ ਜਾਣਾ ਹੈ ਕਿ ਵਾਟਰ ਫਾਰ ਪੀਸ ਜਿਹੜਾ ਦਿਨ ਹੈ, ਸਾਈ ਤਾਂ ਹੀ ਸਾਡਾ ਉਹ ਸਹੀ ਹੋਏਗਾ ਜੇ ਆਪਾਂ ਪ੍ਰਣ ਕਰੀਏ ਕਿ ਪਾਣੀ ਨੂੰ ਬਚਾਉਣਾ ਹੈ, ਇੱਕ ਇੱਕ ਬੂੰਦ ਪਾਣੀ ਜਿਹੜਾ ਸੇਵ ਕਰਨਾ।
ਹਰਿਆਵਲ ਪੰਜਾਬ ਅੰਮ੍ਰਿਤਸਰ ਹਰਿਆਵਲ ਵੰਚ, ਮੈਂ ਮਨਜੀਤ ਸਿੰਘ ਸੈਣੀ। ਅੱਜ ਅਸੀਂ ਧੰਨਵਾਦੀ ਹਾਂ ਫੋਰ ਐਸ ਕਾਲਜ ਫਾਰ ਜਿਹੜਾ ਕਮਰਸ ਹੈ, ਇਹਨਾਂ ਦੇ ਪ੍ਰਿੰਸੀਪਲ ਅਤੇ ਜਿਹੜੇ ਡਾਇਰੈਕਟਰ ਨੇ ਸਰਦਾਰ ਜਗਦੀਸ਼ ਸਿੰਘ ਤੇ ਜਿਨ੍ਹਾਂ ਨੇ ਸਾਨੂੰ ਇੱਥੇ ਬੱਚਿਆਂ ਦੇ ਸਮੁੱਖ ਜਿਹੜਾ ਅਭਿਆਨ ਚਲਾਉਣ ਦਾ ਜਿਹੜਾ ਮੌਕਾ ਦਿੱਤਾ। ਇਸ ਅੱਜ ਵਰਲਡ ਵਾਟਰ ਡੇ, ਜਿਹੜਾ ਬੱਤੀਵਾਂ ਵਰਲਡ ਵਾਟਰ ਡੇ ਹੈ ਅੱਜ, ਜਿਹਦਾ ਮੋਟੋ ਸੀਗਾ ਵਰਲਡ ਫਾਰ ਪੀਸ, ਉਸ ਦੇ ਉੱਤੇ ਅੱਜ ਜਿਹੜੀ ਹੈ ਇੱਥੇ ਸੈਮੀਨਾਰ ਕੀਤਾ ਗਿਆ। ਬੱਚਿਆਂ ਨੇ ਆਪਣੇ ਸਕਿੱਟ ਕੀਤੇ ਨੇ, ਕਵਿਤਾਵਾਂ ਬੋਲੀਆਂ ਵਾ, ਸਕੂਲ ਮੈਨੇਜਮੈਂਟ ਨੇ ਵੀ ਆਪਣਾ ਭਾਸ਼ਣ ਦਿੱਤਾ। ਅਸੀਂ ਬੱਚਿਆਂ ਨੂੰ ਇਸ ਮੌਕੇ ਉੱਤੇ ਜੋ ਪੰਜਾਬ ਦੀ ਤਰਾਸਦੀ ਹੋ ਰਹੀ ਹੈ, ਇੰਡੀਆ ਦੀ ਤਰਾਸਦੀ ਹੋ ਰਹੀ ਹੈ, ਵਾਟਰ ਲੈਵਲ ਜਿਹੜਾ ਦਿਨ ਪ੍ਰਤੀ ਦਿਨ ਜਿਹੜਾ ਡਾਊਨ ਜਾ ਰਿਹਾ ਵਾ, ਉਹਦੇ ਪ੍ਰਤੀ ਜਿਹੜਾ ਜਾਗਰੂਕ ਕਰਨ ਲਈ ਜਿਹੜਾ ਵਾ ਅਸੀਂ ਜਿਹੜਾ ਵਾ ਉਹਨਾਂ ਨੂੰ ਅਭਿਆਨ ਦਿੱਤਾ ਕਿ ਤੁਸੀਂ ਪਾਣੀ ਬੂੰਦ ਬੂੰਦ ਪਾਣੀ ਬਚਾ ਕੇ ਇਸ ਵਰਲਡ ਲੈਵਲ ਦੇ ਅਭਿਆਨ ਦੇ ਵਿੱਚ ਸ਼ਾਮਲ ਹੋਵੋ, ਤਾਂ ਕਿ ਜਿਹੜਾ ਆਪਣਾ ਜਿਹੜਾ ਪੰਜਾਬ ਆ ਉਹ ਖੁਸ਼ਹਾਲ ਬਣ ਸਕੇ, ਦੇਸ਼ ਖੁਸ਼ਹਾਲ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਔਰ ਹਰਿਆਵਲ ਪੰਜਾਬ ਦਾ ਮੈਂ ਨਾਲ ਜੁੜਿਆ ਹੋਇਆ ਵਾਂ ਔਰ ਸਾਡਾ ਮੇਨ ਮੰਤਵ ਹੈਗਾ ਵਾ ਪਾਣੀ ਨੂੰ ਬਚਾਉਣਾ। ਪਾਣੀ ਨੂੰ ਬਚਾਉਣ ਦਾ ਮਤਲਬ ਕਿ ਰੁੱਖ, ਜਿੰਨੇ ਰੁੱਖ ਲਾਵਾਂਗੇ ਉਨਾ ਹੀ ਪਾਣੀ ਵਧੇਗਾ, ਉਨਾ ਹੀ ਪਾਣੀ ਬਚੇਗਾ। ਅੱਜ ਇੱਥੇ ਸੈਮੀਨਾਰ ਕਰਾਇਆ ਗਿਆ, ਫੋਰੈਸਟ ਸਕੂਲ 'ਚ ਕਰਾਇਆ ਗਿਆ ਵਾ। ਬਹੁਤ ਅੱਛੀ ਤਰ੍ਹਾਂ ਦਾ ਲੋਕਾਂ ਨੇ ਆਪ ਆਪਣੀਆਂ ਜਿਹੜੀਆਂ ਐਕਸਪ੍ਰੈਸ਼ਨ ਦਿੱਤੇ ਨੇ ਔਰ ਸਾਰਿਆਂ ਦਾ ਸਾਰ ਇਹ ਸੀਗਾ ਕਿ ਪਾਣੀ ਬਚਾਓ। ਦੇਖੋ, ਪਾਣੀ ਆਪਾਂ ਪੈਦਾ ਤਾਂ ਕਰ ਨਹੀਂ ਸਕਦੇ, ਆਪਾਂ ਘੱਟੋ ਘੱਟ ਪਾਣੀ ਬਚਾ ਤਾਂ ਸਕਦੇ ਹਾਂ ਨਾ। ਜਿੰਨਾ ਪਾਣੀ ਬਚਾਵਾਂਗੇ, ਪਾਣੀ ਦਾ ਕੋਈ ਘਾਟਾ ਨਹੀਂ। ਔਰ ਕੋਸ਼ਿਸ਼ ਕਰੋ, ਆਪਣੇ ਘਰ ਤੋਂ ਇਹ ਗੱਲ ਸ਼ੁਰੂ ਕਰੋ। ਜਿ ਇੱਕ ਮਨੇ ਇੱਕ ਇੱਕ ਬੂੰਦ ਦਾ ਮਤਲਬ ਕਿ ਉਹ ਇੱਕ ਇੱਕ ਬੂੰਦ ਸਾਡੇ ਵਾਸਤੇ ਬੜੀ ਇੰਪੋਰਟੈਂਟ ਫਿਊਚਰ ਵਾਸਤੇ ਆ। ਔਰ ਮੇਰਾ ਤੁਹਾਡੇ ਸਾਰੇ ਚੈਨਲ ਮਾਧਿਅਮ ਦੇ ਥਰੂ ਇਹ ਮੇਰਾ ਸੰਦੇਸ਼ ਹੈਗਾ ਹੈ ਸਾਰੇ ਦੇਸ਼ ਨੂੰ ਕਿ ਜਿੱਥੇ ਵੀ ਹੋ ਸਕੇ ਪਾਣੀ ਦੀ ਬਚ- ਵਰਤੋਂ ਘੱਟ ਘੱਟ ਕਰਕੇ ਜਿੰਨਾ ਵੀ ਪਾਣੀ ਅਸੀਂ ਬਚਾਇਆ ਜਾ ਸਕੇ ਬਚਾਈਏ।
ਪੰਜਾਬ ਰਿਆਵ ਹਰਿਆਵਲ ਟੀਮ ਨੇ ਅੱਜ ਸਾਡੇ ਕਾਲਜ ਵਿੱਚ ਆ ਕੇ ਜਿਹੜਾ water save water awareness campaign ਜਿਹੜਾ ਸ਼ੁਰੂਆਤ ਕੀਤੀ ਹੈ, ਮੈਂ ਉਹਨਾਂ ਸਭ ਦਾ ਧੰਨਵਾਦ ਕਰਦੀ ਹਾਂ। ਇਹਨਾਂ ਨੇ ਸਭ ਨੇ, ਸਾਰੀ ਹੀ ਟੀਮ ਦੇ ਮੈਂਬਰਸ ਨੇ ਬੱਚਿਆਂ ਨੂੰ ਦੱਸਿਆ ਕਿ ਵਾਟਰ ਲੈਵਲ ਦੇ ਕੀ ਸਿਚੁਏਸ਼ਨ ਹੈ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਔਰ ਅਸੀਂ ਉਸ ਜਿਹੜੀ ਔਖ ਆਉਣ ਵਾਲੇ ਟਾਈਮ 'ਚ ਜਿਹੜੀ ਸਾਨੂੰ ਮੁਸ਼ਕਿਲ ਆ ਆ ਸਕਦੀ ਹੈ, ਉਸ ਨੂੰ ਅਸੀਂ ਕਿਵੇਂ ਆਪਣੇ ਆਪ ਨੂੰ ਹੁਣੇ ਹੀ ਤਿਆਰੀ ਕਰਕੇ ਇਹਨਾਂ ਸਾਰੀਆਂ ਮੁਸ਼ਕਿਲਾਂ ਨੂੰ ਦੂਰ ਕਰ ਸਕੀਏ। ਬੱਚਿਆਂ ਨੂੰ ਸਟੈਪਸ ਦੱਸੇ, ਉਪਾਅ ਦੱਸੇ ਕਿ ਜਿਹਦਾ ਥਰੂ ਉਹ ਸਭ ਬੱਚੇ ਆਪਣਾ ਵਾਟਰ ਸੇਵ ਦਾ ਕੰਮ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਕਰ ਸਕਦੇ ਨੇ।
ਠੀਕ।
ਪਿੱਛੇ ਖੜੇ ਹੋ ਜਾਓ।
ਆ ਰਹੀਆਂ। ਲੋਏ ਲੋਏ ਕਲੋਤਰ ਕਲੋਤਰ ਕਲੋਤਰ, ਹੁਣ ਕੱਟ ਇਹਨਾਂ ਨੂੰ। ਆ ਜਾ ਮੈਡਮ ਕੋਲ ਆ ਜਾ। ਮੈਮ, ਸਾਈਡ ਪਲੀਜ਼। ਆ ਜਾ, ਤੁਸੀਂ ਚੱਲੀ ਜਾਓ ਜੀ, ਇੱਧਰ ਵੀ ਐ ਕਰ ਦਿਓ। ਉਹ ਕਾਕਾ, ਉਹਦੇ ਨਾਲ ਹੋ ਬੇਟਾ। ਯਾਰ, ਆਪਾਂ ਨੂੰ ਤੁਹਾਨੂੰ ਕਿਹਾ ਸੀ ਉਹਨਾਂ ਦੇ ਮਗਰ ਆਉਣਾ ਬੇਟਾ। ਇਹਦੀ ਰੈਲੀ ਨੇ।
भारत माता की जय! वंदे वंदे, ਇਨਕਲਾਬ ਜਿੰਦਾਬਾਦ।
ਚਲੋ ਜੀ, ਕੱਟ।